ਹੈਲੋ YouTube family, ਸਤਿ ਸ੍ਰੀ ਅਕਾਲ ਸਾਰੇ ਪਰਿਵਾਰ ਨੂੰ। ਅੱਜ ਅਸੀਂ ਮੰਗਾਏ ਆ ਕੁਲਚੇ ਤੇ ਛੋਲੇ, ਬਹੁਤ ਹੀ ਵਧੀਆ ਤੇ ਬਹੁਤ ਹੀ ਟੇਸਟੀ ਤੇ ਬਹੁਤ ਹੀ ਸਸਤੇ ਮਿਲਦੇ ਨੇ। ਇਹ ਦੇਖੋ, ਛੋਲੇ ਅਸੀਂ ਪਾ ਲਿੱਤੇ ਨੇ ਡੂੰਘੇ 'ਚ। ਹੁਣ ਅਸੀਂ ਪਾਵਾਂਗੇ, ਅਸੀਂ ਰੱਖਾਂਗੇ ਆਪਣੇ ਕੁਲਚੇ ਜਿਹੜੇ ਦੇਖੋ ਅਸੀਂ ਕੁਲਚੇ ਮੰਗਾਏ ਨੇ, ਅੰਮ੍ਰਿਤਸਰ ਦੇ ਮਸ਼ਹੂਰ ਕੁਲਚੇ। ਇਹ ਦੇਖੋ ਜੀ, ਅਸੀਂ ਪਾਵਾਂਗੇ ਵਿੱਚ ਮੂਲੀਆਂ, ਹਰੀਆਂ ਮਿਰਚਾਂ ਤੇ ਥੋੜਾ ਜਿਹਾ ਅਸੀਂ ਪਾਵਾਂਗੇ ਖੱਟਾ, ਤਾਂ ਜੋ ਛੋਲੇ ਬਹੁਤ ਹੀ ਟੇਸਟੀ ਹੋ ਜਾਣ। ਇਹ ਦੇਖੋ ਜੀ, ਖੱਟਾ ਅਸੀਂ ਪਾ ਲਿੱਤਾ। ਬਹੁਤ ਹੀ ਵਧੀਆ ਕੁਲਚੇ ਛੋਲੇ ਬਣਦੇ ਨੇ। ਇਹ ਅਸੀਂ ਮੂਲੀਆਂ ਪਾ ਲਿੱਤੀਆਂ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ ਤਾਂ ਜੋ ਛੋਲਿਆਂ ਵਿੱਚ। ਆ ਦੇਖੋ ਜੀ, ਛੋਲੇ ਦੇ ਕੁਲਚੇ ਬਹੁਤ ਹੀ ਵਧੀਆ ਨੇ, ਬਹੁਤ ਹੀ ਟੇਸਟੀ ਨੇ। ਤੁਸੀਂ ਵੀ ਅੰਮ੍ਰਿਤਸਰ ਆਓਗੇ ਤੇ ਜ਼ਰੂਰ ਮੰਗਾ ਕੇ ਇੱਕ ਵਾਰੀ ਕੁਲਚੇ ਤੇ ਛੋਲੇ ਖਾਣਾ। ਜੇ ਤੁਹਾਨੂੰ ਮੇਰੀ ਰੈਸਪੀ ਨਹੀਂ ਬਣਾਈ ਮੈਂ ਇਹ ਇਹ ਮੈਂ ਬਾਜ਼ਾਰੋਂ ਮੰਗਾਏ ਨੇ। ਜੇ ਤੁਹਾਨੂੰ ਮੇਰੀ ਇਹ ਵੀਡੀਓ ਚੰਗੀ ਲੱਗੇ, ਪਸੰਦ ਆਵੇ, ਤਾਂ ਮੈਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਇੱਥੇ ਆ ਕੇ ਅੰਮ੍ਰਿਤਸਰ ਦੇ ਕੁਲਚੇ ਤੇ ਛੋਲੇ ਜ਼ਰੂਰ ਆ ਕੇ ਖਾਇਓ। ਬਹੁਤ ਹੀ ਵਧੀਆ ਲੱਗਦੇ ਨੇ, ਬਹੁਤ ਹੀ ਮਸ਼ਹੂਰ ਨੇ ਅੰਮ੍ਰਿਤਸਰ ਦੇ ਕੁਲਚੇ ਤੇ ਦੇਖੋ ਜੀ ਛੋਲੇ। ਆਓ ਤੇ ਆ ਕੇ ਅੰਮ੍ਰਿਤਸਰ ਆ ਕੇ ਤੁਸੀਂ ਜ਼ਰੂਰ ਖਾਓ। ਬਾਏ। ਆਓ ਜੀ, ਆ ਕੇ ਕੁਲਚੇ ਛੋਲੇ ਜ਼ਰੂਰ ਖਾਇਓ, ਫਿਰ ਆ ਕੇ ਤੁਸੀਂ ਬਾਏ ਬੁਲਾਇਓ। ਬਹੁਤ ਟੇਸਟੀ ਹੈ, ਬਹੁਤ ਹੀ ਮਜ਼ਾ ਆ ਰਿਹਾ, ਬਹੁਤ ਹੀ ਵਧੀਆ। ਵੇਖੋ ਚਨੇ ਬਣੇ ਹੋਏ ਆ, ਜ਼ਰੂਰ ਖਾਣੇ ਆ, ਖਾ ਕੇ ਵੇਖਣੇ ਆ, ਬਹੁਤ ਹੀ ਟੇਸਟੀ ਨੇ। ਹੁਣ ਮੈਂ ਕਰਦੀ ਹਾਂ ਬਾਏ।